ਕਹਿੰਦੇ ਪਰਮਾਤਮਾ ਦੀ ਨਜ਼ਰ ਸਵੱਲੀ ਹੋਵੇ ਤੇ ਕਈ ਤੋਂ ਕਈ ਕੁਝ ਹੋ ਜਾਂਦਾ, ਕੱਖਾਂ ਤੋਂ ਲੱਖਾਂ 'ਚ ਹੋ ਜਾਂਦਾ। ਉਹਦਾ ਭਰੋਸਾ ਚਾਹੀਦਾ, ਜਿਹਤੇ ਪਰਮਾਤਮਾ ਆਸ਼ੀਰਵਾਦ ਹੋਵੇ, ਉਹ ਪਰਮਾਤਮਾ ਕਈ ਦਾ ਕਈ ਕੁਝ ਕਰ ਦਿੰਦਾ। ਇੱਕ ਛੋਟੀ ਜਿਹੀ ਸਾਖੀ ਆ ਕਿ ਇੱਕ 1534 ਈਸਵੀ ਵਿੱਚ ਲਾਹੌਰ ਵਿੱਚ ਇੱਕ ਬੱਚੇ ਦਾ ਜਨਮ ਹੁੰਦਾ, ਜਿਸ ਦਾ ਨਾਮ ਭਾਈ ਜੇਠਾ ਰੱਖਿਆ ਜਾਂਦਾ। 1536 ਈਸਵੀ ਵਿੱਚ ਉਸ ਦੀ ਮਾਤਾ ਜੀ ਸਰਗਵਾਸ ਹੋ ਜਾਂਦੇ ਆ ਤੇ 1541 ਵਿੱਚ ਉਸ ਦੇ ਪਿਤਾ ਜੀ ਗੁਰੂ ਚਰਨਾਂ ਵਿੱਚ ਜਾ ਬਿਰਾਜਦੇ ਆ ਤੇ 7 ਸਾਲ ਦੀ ਉਮਰ ਵਿੱਚ ਉਹ ਬੱਚਾ ਅਨਾਥ ਹੋ ਜਾਂਦਾ। ਤੇ ਜਦੋਂ ਉਹਨਾਂ ਨੂੰ ਕੋਈ ਪਰਿਵਾਰਕ ਮੈਂਬਰ ਨਹੀਂ ਰਹਿ ਜਾਂਦਾ, ਨਹੀਂ ਸਾਂਭਦਾ, ਸ਼ਰੀਕਾ ਭਾਈਚਾਰਾ ਨਹੀਂ ਸਾਂਭਦਾ, ਤੇ ਉਸ ਦੀ ਨਾਨੀ ਜੀ ਆਉਂਦੇ ਆ ਉਹਨਾਂ ਨੂੰ ਲੈਣ। ਤੇ ਸ਼ਰੀਕਾ ਭਾਈਚਾਰਾ, ਆਂਢ ਗੁਆਂਢ ਕਹਿੰਦਾ, ਇਹ ਬੱਚਾ ਅਨਾਥ ਹੋ ਗਿਆ, ਇਸ ਨੂੰ ਹੁਣ ਸਾਂਭੂ ਕੌਣ? ਇਹਦੇ ਸਿਰ ਤੇ ਛੱਤ ਕੌਣ ਦਊਗਾ? ਇਹਨੂੰ ਕੋਈ ਸਾਂਭੂਗਾ ਨਹੀਂਗਾ। ਇਹਦੀ ਪੜ੍ਹਾਈ ਲਿਖਾਈ ਕੌਣ ਕਰੂਗਾ? ਇਹ ਭੁੱਖਾ ਮਰ ਜੂਗਾ। ਇਹਨੂੰ ਰੋਟੀ ਪਾਣੀ ਕੌਣ ਦਊ? ਇਹਨਾਂ ਮਿਲਵਰਤਨ ਕੌਣ ਰੱਖੂ? ਇਹੋ ਜਿਹੇ ਬੱਚੇ ਨੂੰ, ਅਨਾਥ ਬੱਚੇ ਨੂੰ ਆਪਣੀ ਕੁੜੀ ਕੌਣ ਦਊਗਾ? ਪਰ ਜਦੋਂ ਉਹਦੀ ਨਜ਼ਰ ਸਵੱਲੀ ਹੋ ਜਾਂਦੀ ਆ, ਉਹੋ ਹੀ ਗੁਰੂ ਰਾਮਦਾਸ ਜੀ ਬਣਦੇ ਆ। ਤੇ ਜਿੱਥੇ ਕਹਿੰਦੇ ਸੀ ਕਿ ਇਹਨੂੰ ਸਿਰ ਤੇ ਛੱਤ ਕੌਣ ਦਊਗਾ, ਇਹਨਾਂ ਮਿਲਵਰਤਨ ਕੌਣ ਕਰੂਗਾ, ਤੇ ਅੱਜ ਜਾ ਕੇ ਵੇਖ ਲਓ ਗੁਰੂ ਰਾਮਦਾਸ ਦੀ ਨਗਰੀ ਵਿੱਚ, ਗੋਲਡਨ ਟੈਂਪਲ ਵਿੱਚ ਕਿੱਡਾ ਆਲੀਸ਼ਾਨ ਗੁਰਦੁਆਰਾ ਬਣਿਆ ਹੋਇਆ, ਜਿਹਨੂੰ ਗੋਲਡਨ ਟੈਂਪਲ ਕਹਿੰਦਾ। ਤੇ ਸਵੇਰ ਤੋਂ ਸ਼ਾਮ ਤੱਕ ਜੇ ਮੱਥਾ ਟੇਕਣਾ ਹੋਵੇ ਤੇ 5-7 ਘੰਟੇ ਲੱਗ ਜਾਂਦੇ ਆ। ਕਿ ਉਹਨੂੰ ਜਿਹਨੂੰ ਕਹਿੰਦੇ ਆ, ਕਿਹਾ ਜਾਂਦਾ ਵੀ ਇਹਨੂੰ ਮਿਲਵਰਤਨ ਕੌਣ ਰੱਖੂਗਾ, ਉਹਨੂੰ ਮਿਲਣ ਵਾਸਤੇ 5-5 ਘੰਟਿਆਂ ਦੀ ਲਾਈਨ ਸਾਰੀ ਦਿਹਾੜੀ ਲੱਗ ਜਾਂਦੀ ਆ। ਤੇ ਜਿਸ ਨੂੰ ਕਹਿੰਦੇ ਵੀ ਇਹਨੂੰ ਭੁੱਖਾ ਰਹਿਣਾ, ਇਹਨੂੰ ਰੋਟੀ ਕੌਣ ਦਊਗਾ, ਉੱਥੇ ਗੁਰੂ ਰਾਮਦਾਸ ਦੇ ਲੰਗਰ ਬਣਦਾ, ਜਿੱਥੇ ਹਜ਼ਾਰਾਂ ਕੀ ਲੱਖਾਂ ਸੰਗਤਾਂ ਲੰਗਰ ਛਕਦੀਆਂ, ਆਪ ਛਕਦੀਆਂ ਤੇ ਗੁਰੂ ਰਾਮਦਾਸ ਵਾਹਿਗੁਰੂ ਵਾਹਿਗੁਰੂ ਕਰਦੀਆਂ ਜਾਂਦੀਆਂ। ਤੇ ਫੇਰ ਕਹਿੰਦਾ ਇਹਨੂੰ ਪੜ੍ਹਾਊ ਲਿਖਾਊ ਕੌਣ, ਤੇ ਇਹਨੂੰ ਪੜ੍ਹਿਆ ਲਿਖਿਆ ਨਹੀਂ ਜਾਣਾ, ਇਹਨੇ ਅਨਪੜ੍ਹ ਰਹਿਣਾ। ਤੇ ਆਪਾਂ ਨੂੰ ਸੋਚ ਕੇ ਹੈਰਾਨੀ ਹੋਊਗੀ, ਗੁਰੂ ਗ੍ਰੰਥ ਸਾਹਿਬ ਵਿੱਚ 31 ਰਾਗਾਂ ਦੀ ਬਾਣੀ ਆ, ਜਿਸ 30 ਰਾਗਾਂ ਦੀ ਬਾਣੀ ਗੁਰੂ ਰਾਮਦਾਸ ਦੀ ਲਿਖੀ ਹੋਈ ਆ, ਜਿਸ ਨੂੰ ਪੜ੍ਹ ਕੇ ਲੋਕ ਆਪਣਾ ਜੀਵਨ ਸਫਲ ਕਰਦੇ ਆ। ਤੇ ਜਿਸ ਨੂੰ ਕਹਿੰਦੇ ਸੀ ਕਿ ਇਹਨੂੰ ਆਪਣੀ ਕੁੜੀ ਕੌਣ ਦਊ, ਇਹਨਾਂ ਵਿਆਹ ਕੌਣ ਕਰੂਗਾ, ਪਰ ਆਪਣੀ ਸਿੱਖ ਕੌਮ 'ਚ ਇੱਕ ਫਲਸਫਾ ਕਿ ਵਿਆਹ ਗੁਰੂ ਰਾਮਦਾਸ ਦੀ ਬਾਣੀ ਤੋਂ ਬਿਨਾਂ ਵਿਆਹ ਸੰਪੂਰਨ ਨਹੀਂ ਹੁੰਦਾ, ਕਿਉਂਕਿ ਇਹ ਵਿਆਹ ਜਿਹੜਾ ਲਾਵਾਂ ਦੀਆਂ ਚਾਰ ਲਾਵਾਂ ਵਾ, ਉਹ ਗੁਰੂ ਰਾਮਦਾਸ ਜੀ ਨੇ ਲਿਖੀਆਂ, ਇਸ ਕਰਕੇ ਉਹ ਵਿਆਹ ਸੰਪੂਰਨ ਨਹੀਂ ਹੁੰਦਾ। ਇਸ ਕਰਕੇ ਵਾਹਿਗੁਰੂ ਵਾਹਿਗੁਰੂ ਕਹਿਣ ਨੂੰ ਜੀ ਕਰਦਾ। ਭਾਈ ਜੇਠਾ ਤੋਂ ਭਾਈ ਰਾਮਦਾਸ ਜੀ ਬਣਨਾ ਇੱਕ ਅਚੰਭਾ ਹੀ ਆ, ਉਹ ਗੁਰੂ ਮਹਾਰਾਜ ਦਾ ਹੀ ਇੱਕ ਅਸ਼ੀਰਵਾਦ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।